ਸਵਾਗਤ ਹੈ ਜੀ ਪਸ਼ੂ ਪਾਲਕ ਵੀਰਾਂ ਦਾ ਤੁਹਾਡੇ ਆਪਣੇ ਚੈਨਲ ਦੇ ਵਿੱਚ। ਅੱਜ ਗੱਲ ਕਰਦੇ ਹਾਂ ਜਿਹੜੀ ਮੱਝਾਂ ਗਾਵਾਂ ਦੀ ਫੈਟ ਘੱਟ ਆਉਂਦੀ ਹੈ, ਗ੍ਰੈਵਿਟੀ ਘੱਟ ਆਉਂਦੀ ਹੈ, ਉਹਦੇ ਲਈ ਤੁਹਾਨੂੰ ਦੇਸੀ ਫਾਰਮੂਲਾ ਦੱਸਾਂਗੇ। ਉਹ ਘਰ ਦੇ ਵਿੱਚ ਹੀ ਘਰੇਲੂ ਫਾਰਮੂਲਾ ਹੈ। ਉਹਦੇ ਲਈ ਆਪਾਂ ਸੋਇਆਬੀਨ ਲੈਣੀ ਹੈ। ਸੋਇਆਬੀਨ ਨੂੰ ਲੈ ਕੇ ਕੜਾਹੀ ਦੇ ਵਿੱਚ ਪਾ ਕੇ ਉਹਨੂੰ ਚੰਗੀ ਤਰ੍ਹਾਂ ਭੁੰਨਣਾ ਹੈ। ਜਦੋਂ ਤੱਕ ਉਹਦਾ ਰੰਗ ਭੂਰਾ ਨਹੀਂ ਹੋ ਜਾਂਦਾ, ਉਦੋਂ ਤੱਕ ਆਪਾਂ ਉਹਨੂੰ ਭੁੰਨਣਾ ਹੈ। ਫਿਰ ਉਹਨੂੰ ਕੜਾਹੀ ਦੇ ਵਿੱਚੋਂ ਕੱਢ ਕੇ ਉਹਨੂੰ ਗ੍ਰੈਂਡ ਕਰਨਾ ਹੈ। ਗ੍ਰੈਂਡ ਥੋੜ੍ਹਾ ਕੁ ਆਪਾਂ ਮੋਟਾ ਕਰਨਾ ਹੈ। ਉਹਨੂੰ ਗ੍ਰੈਂਡ ਕਰਕੇ ਜਿਹੜਾ ਵੀ ਆਪਾਂ ਪਸ਼ੂ ਨੂੰ ਵੰਡ ਪਾਉਂਦੇ ਹਾਂ ਜਾਂ ਫੀਡ ਪਾਉਂਦੇ ਹਾਂ, ਉਹਦੇ ਵਿੱਚ ਦੇਣਾ ਹੈ। ਹੁਣ ਸੱਜਣੋ, ਇਹਦੀ ਆਪਾਂ ਡੋਜ਼ ਕਿੰਨੀ ਦੇਣੀ ਹੈ, ਕਿੰਨੀ ਮਾਤਰਾ ਦੇ ਵਿੱਚ ਦੇਣਾ ਹੈ? ਜਦੋਂ ਆਪਣਾ ਪਸ਼ੂ ਪੰਦਰਾਂ ਲੀਟਰ ਤੱਕ ਦੁੱਧ ਦਿੰਦਾ ਹੈ, ਫਿਰ ਆਪਾਂ ਇਹਦੀ ਢਾਈ ਸੌ ਗ੍ਰਾਮ ਸੋਇਆਬੀਨ ਲੈਣੀ ਹੈ ਇੱਕ ਦਿਨ ਦੀ। ਅਤੇ ਜੇ ਆਪਣਾ ਪਸ਼ੂ ਦਿੰਦਾ ਹੈ ਪੰਦਰਾਂ ਤੋਂ ਲੈ ਕੇ ਵੀਹ ਕਿੱਲੋ ਦੁੱਧ, ਫਿਰ ਸਾਢੇ ਤਿੰਨ ਸੌ ਗ੍ਰਾਮ ਇਹਦੀ ਡੋਜ਼ ਲੈਣੀ ਹੈ। ਅਤੇ ਜੇ ਆਪਣਾ ਪਸ਼ੂ ਪੱਚੀ ਪਲੱਸ ਹੈ, ਫਿਰ ਆਪਾਂ ਪੰਜ ਸੌ ਗ੍ਰਾਮ ਦੇ ਕਰੀਬ ਵੀ ਇਹਦੀ ਡੋਜ਼ ਲੈ ਸਕਦੇ ਹਾਂ। ਸੱਜਣੋ, ਇੱਕ ਤਾਂ ਇਹਦੇ ਨਾਲ ਫੈਟ ਵਧੇਗੀ, ਦੂਜਾ ਗ੍ਰੈਵਿਟੀ ਵਧੇਗੀ ਅਤੇ ਇੱਕ ਆਪਣਾ ਡੰਗਰ ਇਸ ਨਾਲ ਤੰਦਰੁਸਤ ਹੋਵੇਗਾ, ਕਿਉਂਕਿ ਇਹਦੇ ਵਿੱਚ ਪ੍ਰੋਟੀਨ ਬਹੁਤ ਵੱਡੀ ਮਾਤਰਾ ਦੇ ਵਿੱਚ ਹੁੰਦਾ ਹੈ। ਅਤੇ ਬਾਕੀ ਸੱਜਣੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਆਪਣੇ ਕਿਸਾਨ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ, ਉਸ ਇਹਨਾਂ ਚੀਜ਼ਾਂ ਦਾ ਲਾਭ ਲੈ ਸਕਣ। ਸੱਜਣੋ, ਬਾਕੀ ਆਪਾਂ ਸੋਇਆਬੀਨ ਨੂੰ ਡੇਲੀ ਫੀਡ ਦੇ ਨਾਲ ਰਲਾ ਕੇ ਵਰਤੋਂ ਦੇ ਵਿੱਚ ਲੈ ਸਕਦੇ ਹਾਂ, ਕਿਉਂਕਿ ਇਹਦੇ ਬਹੁਤ ਬੈਨੀਫਿਟ ਨੇ, ਦੁੱਧ ਵੀ ਇਸ ਨਾਲ ਵੱਧਦਾ ਹੈ। ਅਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹੋਰ ਐਵੇਂ ਦੀਆਂ ਵੀਡੀਓ ਦੇਖਣ ਦੇ ਲਈ। ਧੰਨਵਾਦ।